ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਸਾਂਤਿ ਭਈ ਗੁਰ ਗੋਬਿੰਦ ਪਾਈ, ਤਾਪ ਪਾਪ ਬਿਨਸੇ ਮੇਰੇ ਭਾਈ। ਰਹਾਉ। ਰਾਮ ਨਾਮ ਨਿਤ ਰਸਨ ਬਖਾਨ, ਬਿਨਸੇ ਰੋਗ ਭਏ ਕਲਿਆਣ। ਪਾਰ ਬ੍ਰਹਮ ਗੁਣ ਅਗੰਮ ਵਿਚਾਰ, ਸਾਧੂ ਸੰਗਮ ਹੈ ਨਿਸਤਾਰ। ਨਿਰਮਲ ਗੁਣ ਗਾਵੋ ਨਿਤ ਨੀਤ, ਗਈ ਬਿਆਦ ਉਬਰੇ ਜਨ ਮੀਤ। ਮਨ ਵਚ ਕਰਮ ਪ੍ਰਭ ਆਪਣਾ ਧਿਆਈ, ਨਾਨਕ ਦਾਸ ਤੇਰੀ ਸਰਣਾਈ। ਮਨ ਵਚ ਕਰਮ ਪ੍ਰਭ ਆਪਣਾ ਧਿਆਈ, ਨਾਨਕ ਦਾਸ ਤੇਰੀ ਸਰਣਾਈ। Waheguru Ji Ka Khalsa Waheguru Ji Ki Fateh। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 200 ਦੇ ਉੱਪਰ ਸੁਸ਼ੋਭਿਤ ਹੈ। ਸਤਿਗੁਰੂ ਮਹਾਰਾਜ ਸਾਡੇ ਤੇ ਬਖਸ਼ਿਸ਼ ਕਰ ਰਹੇ ਆ। ਜਿਸ ਤਰ੍ਹਾਂ ਆਪਾਂ ਰੋਜ਼ ਵਿਚਾਰ ਕਰਦੇ ਹਾਂ ਕਿ ਸਤਿਗੁਰੂ ਜੀ ਨੇ ਐਸਾ ਕੋਈ ਸਵਾਲ ਨਹੀਂ ਹੈ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਹੀਂ ਹੈ। ਅੱਜ ਸਵਾਲ ਹੈ ਕਿ ਆਮ ਕਰਕੇ ਸਵਾਲ ਹੈ ਕਿ ਆਪਾਂ ਸਭ ਕੁਝ ਸਾਡੇ ਕੋਲ ਹੈ, ਪਰ ਸਾਡੇ ਅੰਦਰ ਸ਼ਾਂਤੀ ਨਹੀਂ ਹੈ। ਮਹਾਰਾਜ ਕਹਿੰਦੇ ਜਿੱਦਣ ਅਸੀਂ ਅਕਾਲ ਪੁਰਖ ਪਰਮੇਸ਼ਰ ਨਾਲ ਜੁੜ ਗਏ ਨਾ, ਜਿੱਦਣ ਅਸੀਂ ਉਹਦੇ ਗੁਣ ਗਾਉਂਦੇ ਹਾਂ, ਸਾਡਾ ਮਨ ਜਿਹੜਾ ਹੈ ਉਹਦੇ ਪ੍ਰਤੀ ਮੰਨ ਗਿਆ, ਸਭ ਜਗ੍ਹਾ ਪਰਮੇਸ਼ਰ ਨਿਰੰਤਰ ਵਸਦਾ ਦਿਖ ਗਿਆ। ਫਿਰ ਹੋਏਗਾ ਕਿ ਆਗੇ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੁ ਨਾਹੀ। ਪਰ ਪਹਿਲਾਂ ਕਰਨਾ ਕੀ? ਕਹਿੰਦੇ ਸਾਚੇ ਸਾਹਿਬ ਸਿਉ ਮਨ ਮਾਨੇ। ਆਪਾਂ ਉੱਥੇ ਹੀ ਗੱਲ ਕਰਦੇ ਹਾਂ, ਉੱਥੇ ਹੀ ਬੈਠਦੇ ਹਾਂ ਜਿੱਥੇ ਸਾਡਾ ਮਨ ਮੰਨਦਾ ਹੈ। ਆਪਾਂ ਕਹਿੰਦੇ ਸਾਡਾ ਕੰਮ ਇਹ ਕਰਨ ਨੂੰ ਮਨ ਨਹੀਂ ਮੰਨਦਾ, ਪਰ ਜਿੱਦਣ ਮਨ ਮੰਨ ਗਿਆ ਨਾ ਪਰਮਾਤਮਾ ਦੇ ਪ੍ਰਤੀ, ਸਾਚੇ ਸਾਹਿਬ ਸਿਉ ਮਨ ਮਾਨਿਆ, ਜਦੋਂ ਮਨ ਮੰਨ ਗਿਆ ਉਹਦੀ ਰਹਿਮਤ ਹੋਏਗੀ, ਉਹਦੀ ਬਖਸ਼ਿਸ਼ ਹੋਏਗੀ, ਬਹੁਤ ਕੁਝ ਹੋਏਗਾ ਜ਼ਿੰਦਗੀ ਦੇ ਵਿੱਚ, ਬੜੇ ਉਤਰਾਅ ਚੜ੍ਹਾਅ ਹੋਣਗੇ, ਲੋਕਾਂ ਨੂੰ ਨਹੀਂ ਚੰਗਾ ਲੱਗੇਗਾ। ਜਿਸ ਤਰ੍ਹਾਂ ਕਬੀਰ ਸਾਹਿਬ ਕਹਿੰਦੇ, ਕਹੇ ਕਬੀਰ ਅਬ ਜਾਣਿਆ। ਆਪਾਂ ਕਿਸੇ ਚੀਜ਼ ਨੂੰ ਜਾਣਦੇ ਨਹੀਂ, ਓਨੇ ਤੱਕ ਮੰਨਦੇ ਵੀ ਨਹੀਂ ਹੈ। ਤੇ ਜਦੋਂ ਅਸੀਂ ਜਾਣਨ ਲੱਗ ਗਏ, ਜਾਣਨ ਦਾ ਭਾਵ ਕਿ ਭਗਤੀ ਕਰਨ ਲੱਗ ਗਏ, ਪਰਮੇਸ਼ਰ ਦੇ ਨਾਮ ਨਾਲ ਜੁੜੇ, ਬਾਣੀ ਨਾਲ ਜੁੜੇ। ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ। ਪਰ ਲੋਕ ਨਹੀਂ ਮੰਨਦੇ, ਨਾ ਮੰਨਣ, ਕਹਿੰਦੇ ਮਨ ਮਾਨੇ ਲੋਗ ਨਾ ਪਤੀਜੇ, ਨਾ ਪਤੀਜੇ ਤਉ ਕਿਆ ਕੀ। ਸਾਚੇ ਸਾਹਿਬ ਸਿਉ ਮਨ ਮਾਨੇ। ਭਾਈ ਲਹਿਣਾ ਜੀ ਜਾਂਦੇ ਸੀ ਨਾ, ਦੇਵੀ ਦੇ ਉਪਾਸ਼ਕ ਸਨ। 28 ਸਾਲ ਜ਼ਿੰਦਗੀ ਦੇ, ਕਿਉਂਕਿ ਉਹਨਾਂ ਦਾ ਪਿਤਾ ਪੁਰਖੀ ਕੰਮ ਸੀ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਦਾਦਾ ਜੀ ਵੀ ਦੇਵੀ ਦੇ ਜਾਣਾ, ਜਗਰਾਤੇ ਵੀ ਕਰਨੇ, ਕੰਜਕਾਂ ਵੀ ਬਿਠਾਉਣੀਆਂ, ਵਰਤ ਵੀ ਰੱਖਣੇ, ਸਭ ਕੁਝ ਕਰਦੇ ਸੀ, ਪਰ ਸ਼ਾਂਤੀ ਨਹੀਂ ਸੀ, ਮਨ ਭਟਕ ਰਿਹਾ ਸੀ। ਸਤਿਗੁਰ ਦੀ ਕਿਰਪਾ ਹੋਈ, ਜਦ ਭਾਈ ਗੁਰਦਾਸ ਸਾਹਿਬ ਕਹਿੰਦੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਚਲੇ ਗਏ ਕਰਤਾਰਪੁਰ ਸਾਹਿਬ ਵਾਲੇ ਪਾਸੇ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਆਏ ਸਨ ਲੈਣ ਵਾਸਤੇ। ਉਹ ਕਦੇ ਦਰਸ਼ਨ ਕੀਤੇ ਨਹੀਂ। ਹੁਣ ਦੇਖਿਆ ਕੋਈ ਖੇਤਾਂ ਵਿੱਚ ਕੋਈ ਕੰਮ ਕਰ ਰਿਹਾ ਤੇ ਬਾਹਰ ਆ ਰਿਹਾ ਤੇ ਪੁੱਛਦੇ, ਬਾਬਾ ਜੀ ਮੈਂ ਗੁਰੂ ਨਾਨਕ ਦੇ ਘਰ ਜਾਣਾ। ਉਸ ਵੇਲੇ ਨਾ ਗੁਰੂ ਨਾਨਕ ਸਾਹਿਬ ਦੀ ਉਮਰ, ਸਰੀਰਕ ਉਮਰ ਜਿਹੜੀ ਆ 63.5 ਸਾਲ ਦੀ ਸੀ, ਤੇ ਭਾਈ ਲਹਿਣਾ ਜੀ ਦੀ ਉਮਰ, ਗੁਰੂ ਅੰਗਦ ਦੇਵ ਜੀ ਦੀ ਉਮਰ 28 ਸਾਲ ਦੀ ਸੀ।
ਤੇ ਘੋੜੀ ਤੇ ਚੜ੍ਹੇ ਹੋਏ ਆ। ਕਹਿੰਦੇ ਮੈਂ ਬਾਬੇ ਨਾਨਕ ਦੇ ਘਰ ਜਾਣਾ। ਕਹਿੰਦੇ ਰਸਤੇ ਪੁੱਛਣਾ ਜਾਂ ਜਾਣਾ ਹੀ ਆ? ਕਹਿੰਦੇ ਜਾਣਾ ਹੈ। ਆ ਕਹਿੰਦੇ ਜੇ ਰਸਤਾ ਪੁੱਛੇਗਾ ਭਟਕ ਵੀ ਸਕਦਾ ਹੈ, ਆ ਮੈਂ ਤੈਨੂੰ ਲੈ ਚੱਲਦਾ, ਆ ਘੋੜੀ ਦੀਆਂ ਲਗਾਮਾਂ ਮੈਨੂੰ ਫੜਾ ਦੇ। ਚੱਲਦੇ ਰਹੇ, ਘਰ ਪਹੁੰਚ ਗਏ। ਜਾ ਉੱਥੇ ਹੱਥ ਪੈਰ ਧੋ ਕੇ ਅੰਦਰ ਆ ਜਾ। ਜਦੋਂ ਆਇਆ ਅੰਦਰ, ਸਾਹਮਣੇ ਦੇਖਦਾ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ। ਪੁੱਛਦਾ ਕੌਣ ਹੈ? ਕਹਿੰਦੇ ਇਹੀ ਪਾਤਸ਼ਾਹ ਜੀ ਗੁਰੂ ਨਾਨਕ ਸਾਹਿਬ ਮਹਾਰਾਜ। ਮਨ ਦੇ ਵਿੱਚ ਬਹੁਤ ਆਇਆ ਕਿ ਪਹਿਲੀ ਵਾਰੀ ਆਇਆ ਤੇ ਐਡਾ ਵੱਡਾ ਪਾਪ ਕੀਤਾ ਕਿ ਮੈਂ ਘੋੜੀ ਤੇ ਚੜ੍ਹਿਆ ਤੇ ਬਾਬਾ ਜੀ ਪੈਦਲ ਚੱਲਦੇ ਪਏ ਸੀ। ਤੇ ਬੜਾ ਮਨ ਦੇ ਵਿੱਚ ਰੋਸ ਹੈ। ਤੇ ਕਹਿਣ ਲੱਗਾ, ਸਤਿਗੁਰੂ ਮਹਾਰਾਜ ਮੈਂ ਬਹੁਤ ਵੱਡਾ ਪਾਪ ਕੀਤਾ। ਕਹਿੰਦੇ ਕਿਉਂ? ਤੁਸੀਂ ਚੱਲ ਕੇ ਆ ਰਹੇ ਸੀ ਤੇ ਮੈਂ ਘੋੜੀ ਤੇ ਚੜ੍ਹਿਆ ਸੀ। ਮਹਾਰਾਜ ਕਹਿੰਦੇ ਤੇਰਾ ਨਾਮ ਕੀ ਆ? ਮਹਾਰਾਜ ਮੇਰਾ ਨਾਮ ਲਹਿਣਾ। ਕਹਿੰਦੇ ਤੂੰ ਲਹਿਣਾ ਤੇ ਅਸੀਂ ਦੇਣਾ। ਜਿੰਨੇ ਉਹਦੇ ਨਾਲ ਸਨ ਭਾਈ ਲਹਿਣੇ ਦੇ ਨਾਲ, ਜਿੰਨੇ ਦੇਵੀ ਦੇ ਯਾਤਰਾ ਤੇ ਜਾ ਰਹੇ ਸੀ, ਉਹਨਾਂ ਨੂੰ ਜਾ ਕੇ ਸੁਨੇਹਾ ਭੇਜ ਦਿੱਤਾ ਕਿ ਸਾਚੇ ਸਾਹਿਬ ਸਿਉ ਮਨ ਮੰਨ, ਮੇਰਾ ਮਨ ਮੰਨ ਗਿਆ, ਤੁਸੀਂ ਹੁਣ ਜਾਣਾ ਆਣਾ ਆ ਜਾਓ, ਨਹੀਂ ਤਾਂ ਜਿੱਧਰ ਤੁਸੀਂ ਜਾਣਾ ਜਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਸਤਿਗੁਰੂ ਦੇ ਪ੍ਰਤੀ ਮਨ ਮੰਨ ਗਿਆ। 7 ਸਾਲ ਨਿਰੰਤਰ ਸੇਵਾ ਕੀਤੀ। ਇੱਦੇ ਬਾਬਾ ਅਮਰਦਾਸ ਜੀ ਨਹੀਂ ਮਨ ਮੰਨਿਆ ਸੀ, ਜਿਹਨੇ ਆਖਿਆ ਉਧਰ ਚਲੇ ਗਏ। ਪਰ ਜਿੱਦਣ ਬੀਬੀ ਅਮਰੋ ਦੇ ਕੋਲੋਂ ਬਾਣੀ ਸੁਣੀ ਆ, ਸਤਿਗੁਰੂ ਦੀ ਕਿਰਪਾ ਹੋਈ, ਅਕਾਲ ਪੁਰਖ ਦੀ ਰਹਿਮਤ ਹੋਈ। 60 ਸਾਲ ਦੀ ਉਮਰ ਸੀ। ਅੱਜ ਕਈ ਕਿਸੇ ਨੂੰ ਕਹਿ ਦੇਣਾ ਅੰਮ੍ਰਿਤ ਛਕ ਲਓ, ਨੋ ਜੀ ਹੁਣ ਕਾਹਤੇ ਛਕਣਾ, ਹੁਣ ਤਾਂ ਉਮਰ ਹੀ ਹੋ ਗਈ। 60 ਸਾਲ ਦੀ ਉਮਰ ਦੇ ਵਿੱਚ ਗੁਰੂ ਧਾਰਨ ਕੀਤਾ। ਲਗਭਗ 73 ਸਾਲ ਦੀ ਉਮਰ ਸੀ ਜਿੱਦਣ ਗੁਰਤਾ ਗੱਦੀ ਤੇ ਬਿਰਾਜਮਾਨ। 12 ਸਾਲ ਨਿਰੰਤਰ ਸੇਵਾ ਕੀਤੀ। 95 ਸਾਲ ਦੀ ਉਮਰ ਸੀ ਜਿੱਦਣ ਜੋਤੀ ਜੋਤ ਸਮਾਏ। ਕਹਿੰਦੇ ਮਨ ਮੰਨ ਗਿਆ ਮੇਰਾ ਤਾਂ। ਜਦੋਂ ਮਨ ਮੰਨ ਗਿਆ, ਦੁਨੀਆ ਕੀ ਕਹਿ ਰਹੀ ਹੈ ਕੋਈ ਪਰਵਾਹ ਕੋਈ ਨਹੀਂ ਹੈ। ਕਹੇ ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮਾਨਿਆ, ਮਨ ਮਾਨੇ ਲੋਕ ਨਾ ਪਤੀਜੇ, ਨਾ ਪਤੀਜੇ ਤਉ ਕਿਆ। ਓਨੇ ਤੱਕ ਹੀ ਮੰਨੇਗਾ ਮਹਾਰਾਜ ਕਹਿੰਦੇ ਜਿੰਨੇ ਤੱਕ ਅੰਦਰ ਸ਼ਾਂਤੀ ਨਹੀਂ। ਜੇ ਅੰਦਰ ਭਟਕਣਾ ਤੇ ਭਟਕਦਾ ਹੀ ਰਹੇਗਾ, ਜਿਹਨੇ ਦੱਸਿਆ ਉਧਰ ਚਲੇ ਜਾਏਗਾ। ਆਇਆ ਸੀ ਨਾ ਭਾਈ ਤੀਰਥਾ, ਵੈਸੇ ਨਾਮ ਉਹਨਾਂ ਦਾ ਭਾਈ ਮੰਝ ਜੀ ਪ੍ਰਸਿੱਧ ਹੋਇਆ।
ਗੜ੍ਹਸ਼ੰਕਰ ਦੇ ਕੋਲ ਉਹਨਾਂ ਦਾ ਪਿੰਡ ਸੀ, ਕੰਗ ਮਾਈ ਪਿੰਡ ਹੈ, ਤੇ ਕਹਿੰਦੇ ਹਨ, ਮਾਫ ਕਰਨਾ, ਹੁਸ਼ਿਆਰਪੁਰ ਦੇ ਕੋਲ ਪਿੰਡ ਕੰਗ ਮਾਈ। ਤੇ ਉਸ ਵੇਲੇ ਬਹੁਤ ਵੱਡਾ ਪਿੰਡ ਦਾ ਚੌਧਰੀ ਹੈ। ਸਖੀ ਸਰਵਰ ਦਾ ਬਹੁਤ ਜ਼ੋਰ ਸੀ ਪੰਜਾਬ ਦੇ ਵਿੱਚ, ਜਿਹਨੂੰ ਅੱਜ ਲੋਕੀ ਕਹਿੰਦੇ ਨਾ ਪੀਰ ਨਿਗਾਹੇ ਵਾਲਾ। ਬਹੁਤ ਲੋਕ ਜਾਂਦੇ ਸੀ ਕਬਰਾਂ ਦੇ ਪੂਜਦੇ, ਬਹੁਤ ਹੱਥ ਜਿਹੜਾ ਪੰਜਾਬ ਦੇ। ਇਸੇ ਕਰਕੇ ਗੁਰੂ ਸਾਹਿਬ ਨੇ ਸਿੱਖੀ ਦੇ ਸੈਂਟਰ ਤਿਆਰ ਕੀਤੇ ਸੀ, ਤਰਨ ਤਾਰਨ ਸਾਹਿਬ, ਸ਼੍ਰੀ ਗੋਬਿੰਦਵਾਲ ਸਾਹਿਬ। ਤੇ ਉਸ ਵੇਲੇ ਬਹੁਤਾਤ ਲੋਕ ਜਿਹੜੇ ਸਨ, ਪਰ ਉਸ ਵੇਲੇ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਪ੍ਰਚਾਰ ਤੇ ਉਹ ਤੋਂ ਪ੍ਰਭਾਵਿਤ ਹੋ ਕੇ ਬਹੁਤਾਤ ਦੇ ਵਿੱਚ ਲੋਕ ਜਿਹੜੇ ਸਿੱਖੀ ਧਾਰਨ ਕਰ ਰਹੇ, ਭਾਵੇਂ ਹਿੰਦੂ ਸਨ ਭਾਵੇਂ ਮੁਸਲਮਾਨ ਸਨ। ਹੁਣ ਜਿਸ ਵੇਲੇ ਭਾਈ ਮੰਝ ਜੀ ਆਏ ਸੀ ਪਹਿਲੀ ਵਾਰੀ ਦਰਬਾਰ ਸਾਹਿਬ ਆਉਂਦੇ ਆ, ਗੁਰੂ ਸਾਹਿਬ ਦੇ ਦਰਸ਼ਨ ਕਰਦੇ ਆ। ਪਹਿਲੇ ਵਾਰੀ ਆਉਂਦਿਆਂ ਹੀ ਪਹਿਲੀ ਵਾਰੀ ਮੰਗ ਰੱਖ ਦਿੱਤੀ, ਗੁਰੂ ਮਹਾਰਾਜ ਕਿਰਪਾ ਕਰ ਦਿਓ, ਮੈਨੂੰ ਸਿੱਖੀ ਦੀ ਦਾਤ ਦੇ ਦਿਓ। ਮਹਾਰਾਜ ਕਹਿੰਦੇ ਜਿਸ ਸੌਖੇ ਢੰਗ ਨਾਲ ਤੂੰ ਮੰਗੀ ਆ ਨਾ, ਇੰਨੀ ਸੌਖੀ ਨਹੀਂ ਹੈ ਸਿੱਖੀ। ਕਿਉਂ ਮਹਾਰਾਜ? ਕਹਿੰਦੇ ਸੌਖੀ ਨਹੀਂ। ਆਪਾਂ ਵੀ ਅੱਜ ਨਾ ਸਾਨੂੰ ਮਿਲੀ ਮੁਫਤ ਦੇ ਵਿੱਚ, ਤੇ ਜਿਹੜੀ ਚੀਜ਼ ਮੁਫਤ ਵਿੱਚ ਮਿਲਦੀ ਆ ਅਸੀਂ ਕਦਰ ਨਹੀਂ ਕਰਦੇ। ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਸਿੱਖੀ ਲਈ ਆ, ਬੰਦ ਬੰਦ ਕਟਵਾਏ ਆ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਬੰਦ ਬੰਦ ਕਟਾਏ ਆ। ਬਹੁਤ ਮਹਿੰਗੀ ਸਿੱਖੀ ਹੈ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਪਰ ਗੁਰੂ ਦੇ ਦਰਸ਼ਨ ਕਰਦੇ ਆ ਮਨ ਮੰਨਿਆ, ਕਿਉਂਕਿ ਜਾਣ ਲਿਆ। ਤੇ ਮਹਾਰਾਜ ਇੱਕ ਗੱਲ ਕਹੀ ਸੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਕਹਿਣ ਲੱਗੇ ਭਾਈ ਮੰਝ, ਸਿੱਖੀ ਦੇ ਉੱਪਰ ਸਿੱਖੀ ਨਹੀਂ ਟਿਕਦੀ। ਕਹਿੰਦੇ ਮੈਂ ਸਮਝਿਆ ਨਹੀਂ। ਕਹਿਣ ਲੱਗੇ ਤੂੰ ਕਬਰਾਂ ਨੂੰ ਪੂਜਦਾ ਹੈ ਤੇ ਸਿੱਖੀ ਦੇ ਉੱਪਰ ਸਿੱਖੀ ਨਹੀਂ ਟਿਕਦੀ। ਮਹਾਰਾਜ ਸਭ ਕੁਝ ਛੱਡ ਦਿਆਂਗਾ ਪਰ ਮੈਨੂੰ ਸਿੱਖੀ ਦੀ ਦਾਤ ਦੇ ਦੇ। ਬੜੀ ਕਿਰਪਾ ਹੈ, ਬੜੀ ਰਹਿਮਤ ਹੈ ਸਿੱਖੀ ਜਿਹਨੂੰ ਮਿਲ ਜਾਂਦੀ, ਜਿਹਦੇ ਉੱਪਰ ਪਰਮਾਤਮਾ ਕਿਰਪਾ ਕਰ ਦਿੰਦਾ, ਬਖਸ਼ਿਸ਼ ਕਰ ਦਿੰਦਾ। ਦੇਖੋ ਉਹ ਧਰਤੀ ਹੈ ਜਿਹੜੀ ਨਾ ਸਾਧ ਸੰਗਤ ਜੀ, ਪੰਜਾਬ ਦੀ ਧਰਤੀ, ਭਾਵੇਂ ਕਹਿੰਦੇ ਆਪਾਂ ਗੁਰੂ ਪੀਰਾਂ ਦੀ ਧਰਤੀ ਹੈ, ਅੱਜ ਵੀ ਤਾਕਤ ਹੈ, ਅੱਜ ਵੀ ਉਸ ਜਰੇ ਜਰੇ ਦੇ ਵਿੱਚ ਮਹਾਰਾਜ ਦੀ ਕਿਰਪਾ ਹੈ, ਬਖਸ਼ਿਸ਼ ਹੈ। ਅੱਜ ਜਿਹੜੇ ਲੋਕ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਕਹਿੰਦੇ ਸੀ, ਜਿਹੜੇ ਲੋਕ ਪੰਜਾਬ ਦੇ ਨੌਜਵਾਨਾਂ ਨੂੰ ਗਲਤ ਰਾਹੇ ਜਾਂਦਿਆਂ ਨੂੰ ਕਹਿ ਰਹੇ ਸਨ, ਪਰ ਉਹੀ ਅੱਜ ਨੌਜਵਾਨ ਜਿਨ੍ਹਾਂ ਦੇ ਅੰਦਰ ਸਿੱਖੀ ਦੇ ਪ੍ਰਤੀ ਪਿਆਰ। ਇੱਕ ਨੌਜਵਾਨ ਦਾ ਆ ਰਿਹਾ ਸੀ ਵੀਡੀਓ, ਕਹਿਣ ਲੱਗਾ ਭਾਵੇਂ ਅਸੀਂ ਕੇਸ ਕਟਾਏ ਆ, ਭਾਵੇਂ ਤਾਂ ਗੁਰੂ ਦੀ ਮੋਹਰ ਰੱਖਣੀ ਚਾਹੀਦੀ ਹੈ, ਪਰ ਉਹਦੇ ਜਿਹੜੇ ਉਹਦੀ ਗੱਲ ਸੀ, ਕਹਿਣ ਲੱਗਾ ਭਾਵੇਂ ਅਸੀਂ ਕੇਸ ਕਟਾਏ ਆ ਤੇ ਅਰਦਾਸ ਇਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਕਰਦੇ ਆ, ਮਾਫੀ ਮੰਗਦੇ ਆ, ਭਾਵੇਂ ਕੇਸ ਕਟਾਏ ਆ ਪਰ ਚੱਲਦੇ ਤੇਰੇ ਅਸੂਲਾਂ ਦੇ ਉੱਪਰ ਹੀ ਆ, ਅਸੂਲ ਨਹੀਂ ਬਦਲੇ ਤੇਰੇ, ਜਿਹੜੇ ਅਸੂਲਾਂ ਤੇ ਤੂੰ ਚਲਾ ਰਿਹਾ ਨਾ ਸਾਨੂੰ, ਉਹ ਚੱਲ ਰਹੇ, ਉਹ ਤੇ ਚੱਲ। ਜਰਾ ਜਰਾ ਜਿਹੜਾ ਅੱਜ ਉੱਥੇ ਤਾਂ ਜਿਹੜੇ ਅੱਜ ਮਤਲਬ ਜਾਨਵਰ ਵੀ ਆ ਨਾ, ਅੱਜ ਡਾਕਟਰ ਸੁਖਪ੍ਰੀਤ ਸਿੰਘ ਜੀ ਨੇ ਵੀ ਇੱਕ ਵੀਡੀਓ ਪਾਇਆ ਸੀ, ਕਹਿੰਦੇ ਲੋਕਾਂ ਨੂੰ ਪਤਾ ਨਹੀਂ ਸੀ ਇੰਨਾ ਪਾਣੀ ਸੀ। ਜਿਸ ਵੇਲੇ ਪਹਿਲੇ 2-4 ਦਿਨਾਂ ਵਿੱਚ ਲੰਗਰ ਲੈ ਕੇ ਜਾ ਰਹੇ ਸੀ ਨਾ ਲੋਕ, ਤੇ ਜਿਨ੍ਹਾਂ ਦੇ ਘਰ ਸਵਾਨ ਰੱਖੇ ਸੀ, ਕੁੱਤੇ ਰੱਖੇ ਸੀ, ਕੁੱਤਾ ਕਿੰਨਾ ਵਫਾਦਾਰ ਹੈ। ਬਾਣੀ 'ਚ ਕਿਹਾ ਨਾ ਗੁਰੂ ਮਹਾਰਾਜ, ਸੁਆਮੀ ਕੋ ਕਰੈ ਜੋ ਸਦਾ ਸੁਆਨ ਤਜਤ ਨਹੀਂ ਨਿਤ। ਉਹ ਅੱਗੇ ਅੱਗੇ ਜਾ ਕੇ ਆਪਣੇ ਮਾਲਕ ਦੇ ਵਾਸਤੇ ਉਹਨਾਂ ਨੂੰ ਇਸ਼ਾਰਾ ਕਰਕੇ ਲੰਗਰ ਲੈ ਕੇ ਆਇਆ। ਇੱਦਾਂ ਦੇ ਵੀ ਤੇ ਹੈ ਨਾ ਗੁਰੂ ਮਹਾਰਾਜ ਦੀ ਕਿਰਪਾ, ਪਰਮੇਸ਼ਰ ਦੀ ਕਿਰਪਾ ਤੋਂ ਬਗੈਰ ਤੇ ਨਹੀਂ ਹੋ ਸਕਦਾ। ਮਨ ਮੰਨ ਗਿਆ। ਭਾਈ ਮੰਝ ਕਹਿਣ ਲੱਗਾ ਸਤਿਗੁਰੂ ਮਹਾਰਾਜ ਸਿੱਖੀ ਦੇ ਦਿਓ। ਮਹਾਰਾਜ ਕਹਿੰਦੇ ਸਿੱਖੀ ਦੇ ਉੱਪਰ ਸਿੱਖੀ ਨਹੀਂ ਟਿਕ ਸਕਦੀ। ਕਹਿਣ ਲੱਗਾ ਸਤਿਗੁਰੂ ਸਭ ਕੁਝ ਛੱਡ ਦਿਆਂਗਾ। ਕਹਿਣ ਲੱਗੇ ਠੀਕ ਹੈ, ਪਰ ਗੱਲ ਸੁਣ, ਅਸੀਂ ਜਿੰਨੇ ਦੇਰ ਬੁਲਾਈਏ ਓਨੇ ਦੇਰ ਆਉਣਾ ਨਹੀਂ ਅੰਮ੍ਰਿਤਸਰ। ਇਹ ਵੀ ਹੋ ਸਕਦਾ ਹੈ, ਨੁਕਸਾਨ ਵੀ ਹੋ ਸਕਦਾ, ਪਰ ਇਹ ਗੱਲ ਪੱਕੀ ਹੈ, ਮਨ ਦੇ ਵਿੱਚ ਧਾਰਨ ਕਰ ਲੈ। ਜਿਹੜਾ ਦਰਖਤ ਹਨੇਰੀ, ਝੱਖੜ, ਮੀਂਹ, ਧੁੱਪ ਸਭ ਕੁਝ ਸਹਾਰ ਲੈਂਦਾ ਨਾ, ਉਸ ਦਰਖਤ ਨੂੰ ਬੜੇ ਮਿੱਠੇ ਫਲ ਲੱਗਦੇ। ਗੱਲ ਪੱਲੇ ਬੰਨ੍ਹ ਲਈ, ਸੁਣਦਾ ਪਿਆ ਸੀ, ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ ਦੁੱਖ ਵਿੱਚ ਸੂਖ ਮਨਾਈ। ਪਿੰਡ ਗਿਆ ਨਾ ਜਦੋਂ, ਬਹੁਤ ਪਿੰਡਾਂ ਦਾ ਚੌਧਰੀ ਸੀ, ਲੋਕਾਂ ਨੇ ਚੌਧਰੀ ਪੁਣਾ ਵਾਪਸ ਲੈ ਲਿਆ, ਕਬਰਾਂ ਢਾਹ ਦਿੱਤੀਆਂ ਆਪਣੇ ਘਰੋਂ, ਬਾਹਰੋਂ ਵੀ ਢਾਹ ਦਿੱਤੀਆਂ ਤੇ ਅੰਦਰੋਂ ਵੀ ਢਾਹ ਦਿੱਤੀਆਂ, ਕਿਉਂਕਿ ਅੰਦਰ ਪੱਕੀਆਂ ਬਣ ਜਾਂਦੀਆਂ ਕਈਆਂ ਦੇ, ਉਹ ਢਾਹ ਦਿੱਤੇ, ਅੰਦਰੋਂ ਵੀ ਢਾਹ ਦਿੱਤੀ, ਬਾਹਰੋਂ ਵੀ ਢਾਹ ਦਿੱਤੀ। ਨੁਕਸਾਨ ਬਹੁਤ ਹੋ ਗਿਆ, ਡੰਗਰ ਮਰ ਗਏ, ਜ਼ਮੀਨ ਵਿਕ ਗਈ, ਪਰ ਇੰਨਾ ਸ਼ਾਂਤੀ ਅੰਦਰ ਆ ਗਈ ਕਿਉਂਕਿ ਅੰਦਰ ਮਨ ਮੰਨ ਗਿਆ ਸੀ, ਸਾਚੇ ਸਾਹਿਬ ਸਿਉ ਮਨ ਮੰਨ, ਜੋ ਮਰਜ਼ੀ ਹੋ ਜਾਏ ਪਰ ਸਿੱਖੀ ਲੈਣੀ। ਬਹੁਤ ਕਿਰਪਾ ਹੋਈ, ਬਹੁਤ ਬਖਸ਼ਿਸ਼ ਹੋਈ, ਪਰਚਾ ਪੈ ਗਿਆ। ਇੱਥੋਂ ਤੱਕ ਉਹਦੀ ਘਰਵਾਲੀ ਭਾਂਡੇ ਮਾਂਜ ਕੇ ਲੋਕਾਂ ਦਾ ਗੁਜ਼ਾਰਾ ਕਰਦੀ। ਇੱਕ ਦਿਨ ਉਹ ਵੀ ਆਇਆ ਜਿੱਦਣ ਗੁਰੂ ਸਾਹਿਬ ਨੇ ਅੰਮ੍ਰਿਤਸਰ ਸਾਹਿਬ ਬੁਲਾਏ। ਇੱਕ ਦਿਨ ਫਿਰ ਪਰਚਾ ਪਾਇਆ। ਭਾਈ ਮੰਝ ਆ ਰਿਹਾ ਸੀ, ਕਹਿਣ ਲੱਗੇ ਭਾਈ ਸੇਵਾ ਕਰਦੇ ਹੋ? ਕਹਿਣ ਲੱਗੇ ਹਾਂਜੀ। ਕੀ ਕਰਦਾ ਸੇਵਾ? ਕਹਿੰਦਾ ਜੀ ਜੰਗਲ ਵਿੱਚੋਂ ਲੱਕੜਾਂ ਕੱਟ ਕੇ ਲਿਆਉਣਾ ਲੰਗਰ ਵਾਸਤੇ। ਲੰਗਰ ਕਿੱਥੇ ਖਾਣਾ?
ਕਹਿੰਦਾ ਜੀ ਲੰਗਰ ਵਿੱਚ। ਕਹਿੰਦੇ ਵੀ ਸੇਵਾ ਨਹੀਂ ਹੈ ਇਹ ਤਾਂ, ਜਿੰਨੀ ਸੇਵਾ ਕੀਤੀ ਓਨਾ ਖਾ ਲਿਆ। ਫਿਰ ਦੋ ਪੰਡਾਂ ਲੈ ਕੇ ਆਉਂਦਾ ਲੱਕੜੀਆਂ ਦੇ, ਇੱਕ ਵੇਚ ਕੇ ਆਪਣਾ ਰਾਸ਼ਨ ਲਿਆਉਂਦਾ, ਆਪਣਾ ਲੰਗਰ ਤਿਆਰ ਕਰਦਾ। ਤੇ ਮਹਾਰਾਜ ਨੇ ਬੜੀ ਵੱਡੀ ਕਿਰਪਾ ਕੀਤੀ, ਇੱਕ ਦਿਨ ਖੂਹ ਦੇ ਵਿੱਚ ਡਿੱਗ ਗਿਆ। ਅੱਜ ਵੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਭਾਈ ਮੰਝ ਦਾ ਖੂਹ ਹੈ। ਫਿਰ ਗੁਰੂ ਅਰਜਨ ਸਾਹਿਬ ਜੀ ਆਪ ਗਏ ਸੀ, ਕੱਢ ਕੇ ਲਿਆਏ। ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜੱਗ ਲੰਘਣਹਾਰਾ। ਪਰ ਉਹਨੇ ਕਿਹਾ ਸੀ, ਗੁਰੂ ਮਹਾਰਾਜ ਬਹੁਤ ਕਿਰਪਾ ਕੀਤੀ ਹੈ, ਬੜੀ ਰਹਿਮਤ ਕੀਤੀ ਹੈ, ਤੁਸੀਂ ਮੈਨੂੰ ਆਪਣਾ ਬਣਾ ਲਿਆ, ਅੰਦਰ ਸ਼ਾਂਤੀ ਆ ਗਈ ਹੈ। ਸਤਿਗੁਰੂ ਕਹਿੰਦੇ ਸ਼ਾਂਤੀ ਕਿੱਦਾਂ ਆਏਗੀ, ਇਹ ਸਾਡਾ ਸਵਾਲ ਹੈ। ਹੁਣ ਇਹ ਹੁਕਮਨਾਮਾ ਵੀ ਤੁਸੀਂ ਸਰਵਣ ਕੀਤਾ, ਕਹਿੰਦੇ ਰਸਨਾ ਗੁਣ ਗੋਪਾਲ ਨਿਤ ਗਾਇਨ, ਕੀ ਹੋਏਗਾ? ਸ਼ਾਂਤ, ਸ਼ਾਂਤੀ ਆਏਗੀ, ਸਹਿਜ ਆਤਮਿਕ ਡੋਲਤ ਆਏਗੀ, ਰਹਸ ਖੁਸ਼ੀ ਆਏਗੀ ਅੰਦਰ। ਮਨ ਦੇ ਵਿੱਚ, ਮਨ ਦੇ ਨੰਨੇ ਨੂੰ ਸਿਹਾਰੀ ਹੈ। ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਇਨ, ਸਾਰੇ ਦੁੱਖ ਪਲਾਨ ਕਰ ਦੇਣਗੇ। ਇੱਥੇ ਵੀ ਅੱਜ ਸਤਿਗੁਰੂ ਕਹਿ ਰਹੇ ਆ, ਸ਼ਾਂਤ ਭਈ ਗੁਰ ਗੋਬਿੰਦ ਪਾਈ। ਜਿਹੜਾ ਗੁਰੂ ਗੋਬਿੰਦ ਦਾ ਰੂਪ ਹੈ, ਪਰਮੇਸ਼ਰ ਦਾ ਰੂਪ ਹੈ, ਉਹਦੀ ਕਿਰਪਾ ਦੇ ਨਾਲ ਸ਼ਾਂਤੀ ਮਿਲ ਗਈ। ਤਾਪ ਪਾਪ ਬਿਨਸੇ ਮੇਰੇ ਭਾਈ, ਸਾਰੇ ਤਰ੍ਹਾਂ ਦੇ ਦੁੱਖ ਕਲੇਸ਼ ਜਿਹੜੇ ਆ ਉਹ ਜੀਵਨ ਦੇ ਵਿੱਚੋਂ ਚਲੇ ਗਏ, ਪਰਮਾਤਮਾ ਨੇ ਕਿਰਪਾ ਕਰ ਦਿੱਤੀ। ਤਾਪ ਪਾਪ ਬਿਨਸੇ ਮੇਰੇ ਭਾਈ ਰਹਾਉ, RAM ਨਾਮ ਨਿਤ ਰਸਨ ਬਖਾਨ। ਹੁਣ ਦੂਸਰਾ ਸਵਾਲ, ਸਾਨੂੰ ਖੁਸ਼ੀ ਕਿੱਦਾਂ ਮਿਲੇਗੀ? ਮਹਾਰਾਜ ਕਹਿੰਦੇ RAM ਨਾਮ ਨਿਤ ਰਸਨ ਬਖਾਨ, ਨਿਤ ਆਪਣੀ ਰਸਨਾ ਦੇ ਨਾਲ ਪਰਮੇਸ਼ਰ ਦੇ ਨਾਮ ਨੂੰ ਉਚਾਰਨ ਕਰ। ਬਿਨਸੇ ਰੋਗ ਭਏ ਕਲਿਆਣ, ਜਿਹੜੇ ਰੋਗ ਲੱਗੇ ਹਨ, ਜਿਹੜੇ ਤੈਨੂੰ ਰੱਬ ਨਾਲ ਨਹੀਂ ਜੁੜਨ ਦਿੰਦੇ, ਤੈਨੂੰ ਭਗਤੀ ਨਹੀਂ ਕਰਨ ਦਿੰਦੇ, ਉਹ ਖਤਮ ਹੋ ਜਾਣਗੇ, ਤੇਰੇ ਅੰਦਰ ਸੁੱਖ ਆਏਗਾ, ਤੈਨੂੰ ਖੁਸ਼ੀ ਆਏਗੀ ਤੇਰੇ ਜੀਵਨ ਵਿੱਚ। ਮਹਾਰਾਜ ਨੇ ਬੜੀਆਂ ਰਹਿਮਤਾਂ ਕੀਤੀਆਂ। ਮਹਾਰਾਜ ਦਾ ਆਪਾਂ ਪਤਾ ਪੜ੍ਹਦੇ ਹਾਂ ਨਾ ਸੁਖਮਨੀ ਸਾਹਿਬ ਦਾ, ਖੇਮ ਸ਼ਾਂਤ ਰਿੱਧ ਨਵ ਨਿੱਧ, ਬੁੱਧ ਗਿਆਨ ਸਰਬ ਤੇ ਸਿੱਧ, ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰਿਸ਼ਟ ਉੱਤਮ ਇਸ਼ਨਾਨ, ਚਾਰ ਪਦਾਰਥ ਕਲਮ ਪ੍ਰਗਾਸ ਸਭ ਕੇ ਮਧ ਸਗਲ ਦੇਵਤਾ, ਸੁੰਦਰ ਚਤਰ ਤਤ ਕਾ ਵੇਤਾ, ਸਮਦਰਸੀ ਏਕ ਦ੍ਰਿਸ਼ਟੇਤਾ। ਇਹ 21 ਗੁਣ ਹੈ, 21 ਗੁਣ। ਇਹ ਫਲ ਤਿਸ ਜਨ ਕੇ ਮੁਖ ਭਣੇ। ਕਿਹਨੂੰ ਮਿਲਦੇ ਆ? ਕਹਿੰਦੇ ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਕੱਲ ਸ਼ਬਦ ਆਇਆ ਸੀ ਨਾ ਕਿ ਮਨ ਸੁਣਦਾ, ਮਨ ਨੇ ਸੁਣਨਾ। ਤੇ ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਮਹਾਰਾਜ ਕਹਿੰਦੇ ਤਾਪ ਪਾਪ ਬਿਨਸੇ ਮੇਰੇ ਭਾਈ ਰਹਾਉ, RAM ਨਾਮ ਨਿਤ ਰਸਨ ਬਖਾਨ।
ਬਿਨਸੇ ਰੋਗ ਭਏ ਕਲਿਆਣ, ਪਾਰ ਬ੍ਰਹਮ ਗੁਣ ਅਗਮ ਵਿਚਾਰ। ਅਗੰਮ, ਜਿੱਥੇ ਤੱਕ ਸਾਡੀ ਗਮਤਾ ਨਹੀਂ ਹੈ, ਉਹ ਗੁਣ ਪਰਮੇਸ਼ਰ ਅਕਾਲ ਪੁਰਖ ਦੇ, ਉਹਦੀ ਵਿਚਾਰ ਕਰ। ਪਾਰ ਬ੍ਰਹਮ ਗੁਣ ਅਗੰਮ ਵਿਚਾਰ, ਸਾਧੂ ਸੰਗਮ ਹੈ ਨਿਸਤਾਰ। ਸੰਗਮ ਦਾ ਅਰਥ ਹੁੰਦਾ ਮਿਲਾਪ। ਜਿਹਨਾਂ ਨੂੰ ਮਿਲਾਪ ਹੋ ਜਾਂਦਾ ਹੈ, ਕਿਹਦਾ? ਗੁਰੂ ਦਾ। ਤੇ ਜਿਹਨੂੰ ਗੁਰੂ ਦਾ ਮਿਲਾਪ ਹੋ ਗਿਆ, ਉਹਦਾ ਨਿਸਤਾਰਾ ਜ਼ਰੂਰ ਹੋਏਗਾ। ਮਿਲਾਪ ਹੋਇਆ ਸੀ ਨਾ ਭਾਈ ਮੰਝ ਨੂੰ ਗੁਰੂ ਅਰਜਨ ਸਾਹਿਬ ਜੀ ਦਾ, ਮਿਲਾਪ ਹੋਇਆ ਭਾਈ ਲਹਿਣੇ ਨੂੰ ਗੁਰੂ ਨਾਨਕ ਸਾਹਿਬ ਜੀ ਦਾ, ਬਾਬਾ ਅਮਰਦਾਸ ਜੀ ਨੂੰ ਗੁਰੂ ਅੰਗਦ ਦੇਵ ਜੀ ਮਹਾਰਾਜ। ਜਦੋਂ ਗੁਰੂ ਦਾ ਮਿਲਾਪ ਹੋ ਗਿਆ, ਸਾਧੂ ਸੰਗਮ ਹੈ ਨਿਸਤਾਰ। ਨਿਰਮਲ ਗੁਣ ਗਾਵੋ ਨਿਤ ਨੀਤ। ਉਹ ਪ੍ਰਮਾਤਮਾ ਦੇ ਪਵਿੱਤਰ ਗੁਣ ਹਨ, ਉਹਨਾਂ ਨੂੰ ਨਿਤ ਗਾਓ। ਗਈ ਬਿਆਦ ਉਬਰੇ ਜਨ ਮੀਤ। ਅੰਦਰੋਂ ਬਿਆਦ ਤੇਰੇ ਰੋਗ ਚਲੇ ਜਾਣਗੇ। ਵੈਸੇ ਉਹ ਸ਼ਬਦ ਪੜ੍ਹਦੇ ਨਾ ਆਪਾਂ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨਾ ਕੋ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਤੀਨੇ ਤਾਪ ਜਿਹੜੇ ਹਨ, ਇੱਕ ਹੈਗਾ ਮਾਨਸਿਕ ਰੋਗ, ਦੂਸਰਾ ਸਰੀਰਕ ਰੋਗ, ਤੇ ਤੀਸਰਾ ਹੈ ਝਗੜੇ ਝਮੇਲੇ ਜਿਹੜੇ ਆ ਜਿਹੜੇ ਬਾਹਰੀ ਤੌਰ ਤੇ ਜੀਵਨ ਦੇ ਵਿੱਚ ਲੈ ਕੇ ਘੁੰਮਦੇ ਆ। ਇਹ ਸਾਰਾ ਕੁਝ ਖਤਮ ਹੋ ਜਾਏਗਾ। ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਦੁੱਖਾਂ ਨੂੰ ਖਤਮ ਕਰਨ ਵਾਲਾ ਪਰਮੇਸ਼ਰ ਤੇ ਸੁੱਖਾਂ ਦੀ ਪੂੰਜੀ ਦੇਣ ਵਾਲਾ। ਦੁੱਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨਾ ਕੋ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਕਿਉਂਕਿ ਜੀਵਨ ਦੇ ਵਿੱਚ ਜਦੋਂ ਉਹ ਭਾਵਨਾ ਨੂੰ ਜਾਣਦਾ ਹੈ, ਜੋ ਪੜ੍ਹਦੇ ਨਾ ਆਪਾਂ, ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਜਿਹੜੇ ਸੱਖਣੇ ਆ ਨਾ ਗੁਰਮਤਿ ਤੋਂ, ਉਹ ਕਈ ਵੇਲੇ ਨਾ ਕਈ ਬੰਦੇ ਮਿਲ ਜਾਂਦੇ ਆ, ਭਾਈ ਸਾਹਿਬ ਜੀ ਵਧੀਆ ਜੀ ਅਰਦਾਸ ਕਰਿਓ। ਤੇ ਵਧੀਆ ਘਟੀਆ ਅਰਦਾਸ ਕਿਹੜੀ ਹੁੰਦੀ ਹੈ? ਅਰਦਾਸ ਤਾਂ ਉਹ ਹੈ ਜੋ ਸਾਡੇ ਅੰਦਰੋਂ ਭਾਵਨਾ ਨਿਕਲਦੀ। ਉਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਇੱਕ ਨੂੰ ਪੁੱਛਿਆ ਸੀ ਵਧੀਆ ਅਰਦਾਸ ਕੀ ਹੁੰਦੀ ਹੈ? ਉਹ ਕਹਿੰਦਾ ਵਧੀਆ ਹੁੰਦੀ ਜਦੋਂ ਲੋਕੀ ਸੁਣਨ, ਫਿਰ ਸੁਣਨ ਮਤਲਬ ਅਨਾਉਂਸਮੈਂਟ ਹੋ ਗਈ, ਫਿਰ ਅਰਦਾਸ ਥੋੜ੍ਹੀ ਹੋ ਗਈ। ਵੀ ਮੇਰੇ ਪਾਪਾ ਜੀ ਦਾ ਵੀ ਨਾਮ ਆ ਜਾਏ ਤੇ ਮੇਰੇ ਦਾਦਾ ਜੀ ਦਾ ਵੀ ਨਾਮ ਆ ਜਾਏ, ਪੂਰੇ ਖਾਨਦਾਨ ਦਾ ਨਾਮ ਲੋਕਾਂ ਨੂੰ ਪਤਾ ਲੱਗ ਜਾਏ। ਅਨਾਉਂਸਮੈਂਟ ਕਰਾਣੀ ਵੀ ਉਦਣ ਕਰਨੀ ਆ ਅਰਦਾਸ ਜਿੱਦਣ ਸੰਗਤ ਹੋਵੇ। ਅਰਦਾਸ ਤਾਂ ਅਸੀਂ ਜਦੋਂ ਮਰਜ਼ੀ ਕਰੋ। ਤੇ ਇੱਕ ਭਾਵਨਾ ਹੈ ਨਾ ਸਾਡੇ ਅੰਦਰ, ਜਦੋਂ ਭਾਵਨਾ, ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਕੋਈ ਕੋਈ ਹੁੰਦਾ ਵਿੱਚ ਵਿੱਚ। ਤੇ ਮਹਾਰਾਜ ਕਹਿੰਦੇ ਉਹ ਤਾਂ ਪ੍ਰਮਾਤਮਾ ਜਿਹੜਾ ਹੈ ਨਾ, ਤਾਂ ਕੋ ਬਿਘਨ ਨਾ ਕੋ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਕਿਸੇ ਮਹਾਂਪੁਰਸ਼ ਨੂੰ ਪੁੱਛਿਆ ਸੀ, ਗੁਰਮਤਿ ਦੇ ਤਤਵੇਤਾ ਸਨ, ਵੀ ਅਰਦਾਸ ਕਿਹਦੀ ਸੁਣੀ ਜਾਂਦੀ ਹੈ, ਵੀ ਅਰਦਾਸ ਕਿਹਦੀ ਸੁਣੀ ਜਾਂਦੀ, ਜਾਂ ਕੋਈ ਬਹੁਤ ਵਧੀਆ ਲਫ਼ਜ਼ ਬੋਲਦਾ ਹੈ ਜਾਂ ਬੜੀ ਉੱਚੀ ਆਵਾਜ਼ ਦੇ ਵਿੱਚ ਅਰਦਾਸ ਕਰਦਾ, ਅਰਦਾਸ ਉਹਦੀ ਸੁਣੀ ਜਾਂਦੀ ਹੈ। ਤੇ ਉਹਨਾਂ ਨੇ ਬੜਾ ਸੋਹਣਾ ਜਵਾਬ ਦਿੱਤਾ ਸੀ, ਕਹਿੰਦੇ ਅਰਦਾਸ ਉਹਦੀ ਸੁਣੀ ਜਾਂਦੀ ਹੈ ਜਿਹਨੂੰ ਬੋਲਣਾ ਨਹੀਂ ਆਉਂਦਾ, ਕਿਉਂਕਿ ਬਿਨ ਬੋਲਿਆਂ ਸਭ ਕੁਝ, ਉਹ ਅੱਖਰਾਂ ਤੇ ਨਹੀਂ ਰੀਝਦਾ, ਉਹ ਤਾਂ ਭਾਵਨਾ ਤੇ ਰੀਝਦਾ। ਅੰਦਰ ਜਿਹੜੀ ਸਾਡੇ ਅੰਦਰ ਭਾਵਨਾ ਹੁੰਦੀ ਹੈ, ਉਹ ਤਾਂ ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਤੇ ਉਹ ਤਾਂ ਫਿਰ ਅਨਾਉਂਸਮੈਂਟ ਹੋ ਗਈ ਨਾ। ਤੇ ਜਦੋਂ ਮਹਾਰਾਜ ਕਹਿੰਦੇ ਉਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਮੈਂ ਅੱਗੇ ਵੀ ਕਈ ਵੇਲੇ ਉਹ ਗੱਲ ਆਪ ਜੀ ਨੂੰ ਸੁਣਾਈ ਹੈ। ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ ਆਪਣੇ ਮੱਧ ਪ੍ਰਦੇਸ਼ ਵਿੱਚ ਸ਼ਿਵਪੁਰੀ ਹੈ, ਉੱਥੇ ਦੀ ਉਹਨਾਂ ਨੇ ਗੱਲ ਸੁਣਾਈ ਸੀ। ਕਹਿੰਦੇ ਇੱਕ ਬੰਦੇ ਨੇ ਨਾ ਗੁਰਦੁਆਰੇ 50,000 ਰੁਪਈਆ ਦਿੱਤਾ, 15 ਕੁ ਸਾਲ ਦੀ ਗੱਲ ਹੈ। ਤੇ ਉਹਨੇ ਆਖਿਆ ਵੀ ਅਰਦਾਸ ਉਦਣ ਕਰਿਓ ਜਿੱਦਣ ਨਾ ਸੰਗਤ ਹੋਵੇ, ਥੋੜ੍ਹੇ ਘਰ ਉੱਥੇ ਸਿੱਖਾਂ ਦੇ। ਤੇ ਜਦੋਂ ਸੰਗਰਾਂਦ ਨੂੰ ਸੰਗਤ ਜੁੜਦੀ ਸੀ ਵੀ ਸੰਗਰਾਂਦ ਵਾਲੇ ਦਿਨ ਅਰਦਾਸ ਕਰਿਓ ਵੀ ਲੋਕਾਂ ਨੂੰ ਪਤਾ ਲੱਗ ਜੇ, 50,000 ਰੁਪਈਆ ਦੇ। ਤੇ ਸੰਗਰਾਂਦ ਤੋਂ ਇੱਕ ਦਿਨ ਬਰਾਦਰੀ ਦੇ ਵਿੱਚ ਕਿਸੇ ਦੀ ਮੌਤ ਹੋ ਗਈ, ਲੋਕ ਉੱਧਰ ਚਲੇ ਗਏ, ਸੰਸਕਾਰ ਤੇ ਸੰਗਤ ਆਈ ਨਹੀਂ। ਫਿਰ ਉਹਨੇ ਪ੍ਰਬੰਧਕਾਂ ਨੂੰ ਕਿਹਾ, ਭਾਈ ਸਾਹਿਬ ਨੂੰ ਆਖਿਆ ਵੀ ਹੁਣ ਨਾ ਕਰਿਓ, ਜਦੋਂ ਸੰਗਤ ਹੋਏਗੀ ਨਾ ਉਦਣ ਅਰਦਾਸ ਕਰਿਓ। ਮਤਲਬ ਅਰਦਾਸ ਕਿਹਦੇ ਅੱਗੇ ਕਰਨੀ ਹੈ? ਕਰਨੀ ਤਾਂ ਪਰਮੇਸ਼ਰ ਦੇ ਅੱਗੇ ਸੀ ਨਾ, ਪਰ ਅਨਾਉਂਸਮੈਂਟ ਹੋ ਗਈ। ਤੇ ਸਤਿਗੁਰ ਮਹਾਰਾਜ ਕਹਿੰਦੇ ਨਹੀਂ, ਉਹ ਤਾਂ ਪਰਮੇਸ਼ਰ ਜਾਣਦਾ, ਅਕਾਲ ਪੁਰਖ ਜਾਣਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਬਖਸ਼ਿਸ਼ ਕਰ ਰਹੇ ਆ ਸਤਿਗੁਰ ਜੀ, ਕਹਿੰਦੇ ਨਿਰਮਲ ਗੁਣ ਗਾਵੋ ਨਿਤ ਨੀਤ, ਗਈ ਬਿਆਦ ਉਬਰੇ ਜਨ ਮੀਤ। ਮੈਂ ਬੇਨਤੀ ਕਰ ਰਿਹਾ ਸੀ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਕਿਸੇ ਗੱਲ ਦੀ ਰੁਕਾਵਟ ਨਹੀਂ, ਇਹੀ ਤਾਂ ਚੜ੍ਹਦੀ ਕਲਾ ਹੈ। ਅੱਜ ਦੁਨੀਆ ਹੈਰਾਨ ਹੈ ਵੀ ਕਿਹੜੀ ਤਾਕਤ ਹੈ ਸਿੱਖਾਂ ਦੇ ਕੋਲ। ਅੱਜ ਕੋਈ ਕਿਸੇ ਹੋਰ ਸਟੇਟ ਦੇ ਵਿੱਚ ਜਦੋਂ ਕੋਈ ਬਾੜ ਆਉਂਦੀ ਹੈ, ਜਿਹੜੀ 20 ਰੁਪਏ ਦੀ ਪਾਣੀ ਦੀ ਬੋਤਲ ਹੈ ਤੇ ਉਹ 200 ਰੁਪਈਏ ਦੀ ਵਿਕਦੀ ਹੈ, ਮਹਿੰਗਾ ਕਰ ਦਿੰਦੇ ਸਮਾਨ ਰਾਤੋਂ ਰਾਤ। ਪਰ ਇਹ ਹੈ ਇੱਕੋ ਇੱਕ ਪ੍ਰਦੇਸ਼ ਹੈ, ਇੱਕੋ ਇੱਕ ਦੇਸ਼ ਹੈ, ਇੱਕੋ ਇੱਕ ਗੁਰੂ ਨਾਨਕ ਦਾ ਇਹ ਉਹ ਦੇਸ਼ ਹੈ ਜਿੱਥੇ ਸਭ ਕੁਝ ਫਰੀ ਮਿਲਦਾ, ਸਭ ਕੁਝ ਫਰੀ। ਤੇ ਉਹ ਪਰਮੇਸ਼ਰ ਦੀ ਕਿਰਪਾ ਹੈ ਨਾ, ਅਕਾਲ ਪੁਰਖ ਦੀ ਕਿਰਪਾ ਹੈ। ਤੇ ਮਹਾਰਾਜ ਕਹਿੰਦੇ ਭਾਈ ਉਹ ਜਾਣਦਾ ਹੈ, ਕੋਈ ਵਿਘਨ ਨਹੀਂ ਆਉਣ ਦਿੰਦਾ, ਤਾਂ ਕੋ ਵਿਘਨ ਨਾ ਕੋ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਸਤਿਗੁਰੂ ਆਖਰ ਵਿੱਚ ਕਹਿੰਦੇ ਮਨ ਵਚ ਕਰਮ ਪ੍ਰਭ ਆਪਣਾ ਧਿਆਈ।
ਮਨ ਵਚ ਕਰਮ, ਮਨ ਦੇ ਵਿੱਚ ਵੀ, ਬਚਨਾਂ ਵਿੱਚ ਵੀ, ਕਰਮ ਦੇ ਵਿੱਚ। ਜਿੱਦਾਂ ਆਪਾਂ ਕਈ ਵੇਲੇ ਵਿਚਾਰ ਕੀਤੀ, ਆਪਣਾ ਅਰਦਾਸ ਵਿੱਚ ਬੋਲਦੇ ਨਾ ਤਿੰਨ ਵਾਰੀ, ਵਾਹਿਗੁਰੂ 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 ਚਿੱਤ ਆਵੇ। ਹੁਣ ਇੱਕ ਵਾਰੀ ਨਹੀਂ ਬੋਲਦੇ, ਪੰਜ ਵਾਰੀ ਨਹੀਂ ਬੋਲਦੇ, ਤਿੰਨ ਵਾਰੀ ਬੋਲਦੇ। ਤਿੰਨ ਵਾਰੀ ਕਿਉਂ ਬੋਲਦੇ ਆ? ਵੀ ਸਾਡੇ ਮਨ ਵਿੱਚ ਵੀ ਹੋਵੇ, ਸਾਡੇ ਬਚਨਾਂ ਤੇ ਵੀ ਹੋਵੇ ਤੇ ਸਾਡੇ ਕਰਮ ਦੇ ਵਿੱਚ ਵੀ ਹੋਵੇ। ਮਹਾਰਾਜ ਕਹਿੰਦੇ ਮਨ ਵਚ ਕਰਮ ਪ੍ਰਭ ਏਕ ਧਿਆਏ, ਸਰਬ ਫਲਾਂ ਸੋਈ ਜਨ ਪਾਏ। ਮਨ ਵਚ ਕਰਮ ਪ੍ਰਭ ਆਪਣਾ ਧਿਆਈ, ਨਾਨਕ ਦਾਸ ਤੇਰੀ ਸਰਣਾਈ। ਤੇ ਜਦੋਂ ਉਹਦੀ ਸ਼ਰਨ ਵਿੱਚ ਆ ਗਏ ਤੇ ਕੀ ਮਿਲੇਗਾ? ਮਹਾਰਾਜ ਕਹਿੰਦੇ ਸ਼ਾਂਤ ਭਈ ਗੁਰ ਗੋਬਿੰਦ ਪਾਈ, ਤਾਪ ਪਾਪ ਬਿਨਸੇ ਮੇਰੇ ਭਾਈ। ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ। ਬਹੁਤ ਹੀ ਆਪ ਜੀ ਭਾਗਾਂ ਵਾਲਿਓ ਜੋ ਸਤਿਗੁਰ ਦੇ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਅਰਦਾਸ ਹੈ ਸਤਿਗੁਰ ਦੇ ਚਰਨਾਂ ਵਿੱਚ, ਸਤਿਗੁਰੂ ਸਾਰਿਆਂ ਦੇ ਨੇਮ ਦੇ ਵਿੱਚ ਵਾਧੇ ਬਖਸ਼ਿਸ਼ ਕਰਨ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।